ਸਟੈਂਡ ਜਾਂ ਤਾਂ ਲਿਆ ਨਹੀਂ।
ਆਹ ਹੱਥ ਕਾਹਦੇ ਵਾਸਤੇ ਨੇੜੇ ਨੇ?
ਰਾਤ ਵੀ ਵਿੱਚ ਜਾਇਆ ਜਾਂਦਾ ਉੱਧਰ।
ਐਡੇ ਐਡੇ ਸੀ ਰਿਸਕੀ ਉਹਦੇ ਨਹੀਂ ਸੀ ਐਡੇ।
ਗੋਲੀ ਗੋਲੀ ਕਿੱਧਰ ਕਰਤੀ ਓਏ? ਲੁੱਕ ਬਲਾਂਡ ਵਾਲੇ ਤਾਂ ਨਹੀਂ ਆ ਗਏ ਹੋਏ।
ਉਹ ਫਿਰ ਉਹ ਲੈ ਕੇ ਪੈਸੇ ਖਾ ਗਏ ਉਹ ਟੱਪ ਕੇ ਜੰਮੂ ਜਦੋਂ ਕਸ਼ਮੀਰ ਚ।
ਵਿਊ ਬਹੁਤ ਹੋਣਗੇ।
ਕੋਣੀ ਪਰਾਂ ਨੇ।
ਹੱਥ ਪਰਾਂ ਕਰਦਾ ਸਟੈਂਡ ਮੂਹਰੇ ਖੜਦਾ। ਮਾਰ ਗਈ ਪੁੱਠੀ ਦਾ ਕਹਿੰਦਾ ਜੋੜ ਜੋੜ ਬਣਾ ਲਿਆ। ਕਿਹੜਾ ਉਹਦਾ ਮੰਨ ਲਾ ਬੰਦਾ ਤੈਨੂੰ ਉਹਦਾ ਪਤਾ ਨਹੀਂ।
ਜਿਹੜੇ ਹਿਸਾਬ ਨਾਲ ਜ਼ੋਰ ਲਵਾਈ ਜਾਂਦਾ ਜੇਸੀਬੀ ਦਾ।
ਉਹ ਐ ਮਸ਼ੀਨ ਪੁੜੀ ਪਤਾ ਕਿੱਥੇ ਥੱਲੇ ਪਤਾ ਕਿੱਡੇ ਆ ਥੱਲੇ ਇਹ ਮਿੱਟੀ ਦਾ ਹੈਡਰੇ ਦੇ ਬਾਹਰੋਂ ਟਾਇਰ ਚੱਕਦਾ ਜੀ।
ਭਾਰੀ ਬਹੁਤ ਆ
ਬਾਲੀ ਵੱਡੀ ਪੁੜੀ ਆਹ ਉਹ ਇਹਦੇ ਵਿੱਚ ਜੰਗੜ ਦਾ ਰਹੇ ਨੇ।
ਜੰਗੜ, ਹਾਂ ਇਹ ਦੱਸੋ।
ਐ ਹੋ ਕੇ ਇੰਨਾ ਕੀ ਹੋਣਾ ਪੈਂਦਾ ਬਾਹਰ ਨਹੀਂ।
ਮੇਰੇ ਵੀਰੋ ਕਹਿੰਦੇ ਪੁਲੀਆਂ ਭੰਨਣ ਦੀ ਸਲਾਹ ਕਰ ਲਈ।
ਨਾ ਚੱਕਦੇ ਨੇ।
ਜਮਾ ਥੋੜੇ ਲਿਆਵਾਂਗੇ।